ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਰਜਿ: ਨਾਭਾ ਨੂੰ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਪੱਚੀ ਲੱਖ ਰੁਪਏ ਗ੍ਰਾਂਟ ਅਨਾਊਂਸ ਕਰ ਦਿੱਤੀ। ਨਾਭਾ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜੱਸੀ ਸੋਹੀਆ ਵੱਲੋਂ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ। ਇਸ ਮੌਕੇ ਐਮ ਐਲ ਏ ਗੁਰਦੇਵ ਸਿੰਘ ਦੇਵ ਮਾਨ, ਧੂਰੀ ਤੋਂ ਮਾਰਕੀਟ ਕਮੇਟੀ ਚੇਅਰਮੈਨ ਰਾਜਵੰਤ ਸਿੰਘ ਘੁੱਲੀ, ਸਮਾਣਾ ਦੇ ਐਮ ਐਲ ਏ ਚੇਤਨ ਸਿੰਘ ਜੌੜਾਮਾਜਰਾ ਵੀ ਪਹੁੰਚੇ। ਨਾਭਾ ਤੋਂ ਪੱਤਰਕਾਰ ਮਨਦੀਪ ਕੌਸ਼ਿਕ ਦੀ ਰਿਪੋਰਟ।
ਦੇਖੋ, ਜੱਸੀ ਜੀ ਕਹਿੰਦੇ ਕਹਿੰਦੇ ਕਲੱਬ ਨੂੰ ਪੈਸੇ ਦੇ ਦਿਓ। ਭਰਾਵਾ, ਮੈਂ ਇਹ ਸਾਰੇ ਪੱਚੀ ਲੱਖ ਰੁਪਇਆ ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਨੂੰ ਦੇ ਰਿਹਾ। ਇਹ ਪੱਚੀ ਲੱਖ ਰੁਪਇਆ ਜਿਹੜਾ ਉਹ ਤੁਹਾਡੇ ਕਲੱਬ ਨੂੰ ਮਿਲ ਰਿਹਾ। ਉਹਦੇ ਵਿੱਚੋਂ ਤੁਸੀਂ ਕਿੰਨੇ ਦੀਆਂ ਲਾਈਟਾਂ ਲਾਉਣੀਆਂ ਨੇ, ਕਿੰਨੇ ਦਾ ਹੋਰ ਕੰਮ ਕਰਨਾ ਹੈ, ਤੁਸੀਂ ਦੇਖਣਾਗਾ। ਉਹਦਾ ਐਸਟੀਮੇਟ ਤੁਸੀਂ ਤਿਆਰ ਕਰਨਾਗਾ। ਪੈਸੇ ਤੁਹਾਡੇ ਖਾਤੇ 'ਚ ਆ ਜਾਣਗੇ। ਅਗਲੇ ਦਸ ਪੰਦਰਾਂ ਦਿਨ 'ਚ ਪੈਸੇ ਭੇਜ ਦੂੰਗਾ, ਕਿਉਂਕਿ ਮੈਂ ਜਿੱਥੇ ਜਾਂਦਾ, ਜਿੰਨੇ ਪੈਸੇ ਅਨਾਉਂਸ ਕਰਦਾ, ਉਹ ਭੇਜਦੇ ਹੀ ਭੇਜਦਾ। ਇਹ ਨਹੀਂ ਹੈਗਾ ਕਿ ਐਲਾਨ ਕਰਕੇ ਚਲੇ ਗਏ। ਸੋ ਦੂਸਰਾ, ਮੇਰਾ ਆਪਦਾ ਬਚਪਨ ਇੱਥੇ ਬੀਤਿਆ ਗਿਆ, ਸਨੇਹ ਦਾ ਡੂੰਘੀ ਡੂੰਘਾ ਪਿਆਰ ਜਿਹੜਾ ਉਹ ਇਸ ਗਰਾਊਂਡ ਦੇ ਨਾਲ ਵੀ ਆ, ਇਸ ਇਲਾਕੇ ਦੇ ਨਾਲ ਵੀ ਆ, ਇਸ ਸਕੂਲਾਂ ਦੇ ਨਾਲ ਵੀ ਆ, ਲੋਕਾਂ ਦੇ ਨਾਲ ਵੀ ਆ। ਸੋ ਮੈਂ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਹੋਇਆ ਇਹ ਜਿਹੜੀ ਰਾਸ਼ੀ ਹੈ ਤੁਹਾਨੂੰ ਜਲਦੀ ਭੇਜੂਗਾ। ਉਹ ਤੁਹਾਡੇ ਚ ਆ ਕੇ ਬਹੁਤ ਵੱਡਾ
ਮੇਰੇ ਵੀਰੋ, ਸਾਡੇ ਵਾਲਾ
ਦੇਖੋ ਜੀ, ਗੁਜਰਾਤ
ਸਟੇਡੀਅਮ।
ਖੇਡ ਮੇਲਾ ਕਰਵਾਇਆ ਗਿਆ, ਉਹਦੇ 'ਚ ਸ਼ਿਰਕਤ ਕਰਨ ਦਾ ਮੌਕਾ ਮਿਲਿਆਗਾ। ਮੇਰੇ ਨਾਲ ਸਾਡੇ ਲੋਕਲ ਇਥੋਂ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਔਰ ਪੰਜਾਬ ਦੇ ਫੂਡ ਕਮਿਸ਼ਨ ਦੇ ਮੈਂਬਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਔਰ ਜੱਸੀ ਸੋਹੀਆ ਜੀ, ਸਰਦਾਰ ਰਾਜਵੰਤ ਸਿੰਘ ਘੁੱਲੀ ਜੀ, ਸਾਡੇ ਮੇਅਰ ਸਾਹਿਬ, ਸਾਰੇ ਸਾਥੀ ਜਿਹੜੇ ਆਏ ਨੇਗੇ, ਕਿਉਂਕਿ ਪੰਜਾਬ ਸਰਕਾਰ ਦਾ ਮਿਸ਼ਨ ਆ ਕਿ ਪੰਜਾਬ ਦੇ ਹਰ ਇੱਕ ਨੌਜਵਾਨ ਨੂੰ ਸਟੇਡੀਅਮ ਦੇ ਅੰਦਰ ਲੈ ਕੇ ਜਾਣਾਗਾ, ਪੰਜਾਬ ਦੇ ਹਰ ਇੱਕ ਬੱਚੇ ਨੂੰ ਖੇਡਣ ਲਾਉਣਾਗਾ। ਜਦੋਂ ਅਸੀਂ ਸਾਡੇ ਬੱਚਿਆਂ ਨੂੰ ਖੇਡਾਂ 'ਚ ਪਾਵਾਂਗੇ, ਖੇਡ ਦੇ ਮੈਦਾਨ 'ਚ ਲੈ ਕੇ ਜਾਵਾਂਗੇ, ਤਾਂ ਮੈਂ ਸਮਝਦਾ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਉਹ ਸੌ ਪਰਸੈਂਟ ਖਤਮ ਹੋਊਗਾ, ਕਿਉਂਕਿ ਖੇਡਣ ਦੇ ਨਾਲ ਮਨੁੱਖ ਨਸ਼ੇ ਵੱਲ ਨਹੀਂ ਵੱਧਦਾ ਹੈਗਾ। ਹੁਣੇ ਹੀ ਸਭ ਤੋਂ ਵੱਡਾ ਬਜਟ ਜਿਹੜਾ ਇਸ ਸਾਲ ਦਾ ਸੀਗਾ, ਉਹਦੇ 'ਚ ਇੱਕ ਹਜ਼ਾਰ ਕਰੋੜ, ਇੱਕ ਹਜ਼ਾਰ ਕਰੋੜ ਰੁਪਇਆ ਸੀ ਖੇਡ ਸਟੇਡੀਅਮ ਬਣਾਉਣ ਲਈ ਰੱਖਿਆ, ਜਿਹਦੇ ਨਾਲ ਅੱਜ ਤਿੰਨ ਹਜ਼ਾਰ ਪੰਜਾਬ ਦੇ ਅੰਦਰ ਪਿੰਡਾਂ 'ਚ ਤਿੰਨ ਹਜ਼ਾਰ ਖੇਡ ਸਟੇਡੀਅਮ ਬਣ ਰਹੇ ਨੇ, ਢਾਈ ਸੌ ਤੋਂ ਉੱਪਰ ਖੇਡ ਨਰਸਰੀਆਂ ਬਣ ਰਹੀਆਂ ਨੇ। ਟੀਚਾ ਸਾਡਾ ਹਜ਼ਾਰ ਦਾ ਗਾ, ਪਰ ਲੇਕਿਨ ਇਸ ਸਾਲ ਢਾਈ ਸੌ ਤੋਂ ਉੱਪਰ ਬਣ ਚੁੱਕੀਆਂ ਨੇਗੀਆਂ। ਸੋ ਖੇਡਾਂ ਵਤਨ ਪੰਜਾਬ ਦੀਆਂ, ਇਹੀ ਕਾਰਨ ਹੈ ਕਿ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਹ ਨੈਸ਼ਨਲ ਓਲੰਪਿਕਸ ਦੇ ਅੰਦਰ।